ਕੀ ਐਸਾ ਜਾਦੂ ਹੈ ਤੁਹਾਡੇ ਇਸ ਕਾੜੇ ਦੇ ਵਿੱਚ ਕਿ ਲੋਕ ਬੜੀ ਦੂਰੋਂ ਦੂਰੋਂ ਆ ਰਹੇ ਨੇ?
ਜੀ ਜਾਦੂ ਨਹੀਂ ਕਹਿ ਸਕਦੇ, ਪਰਮਾਤਮਾ ਦੀ ਕਿਰਪਾ ਕਹਿ ਸਕਦੇ ਹਾਂ। ਮੈਂ ਪਹਿਲਾਂ ਹੀ ਕਹਿ ਰਿਹਾ, ਉਹਨਾਂ ਨੂੰ ਵੀ ਇਹੀ ਦੱਸਿਆ ਵੀ ਆਪਾਂ ਕੁਦਰਤੀ ਜੜੀ ਬੂਟੀਆਂ ਨਾਲ ਦੁਨੀਆ ਤੇ ਜਿੰਨੇ ਵੀ ਪੇੜ ਪੌਦੇ, ਫਲ, ਬੂਟਾ, ਕੋਈ ਵੀ ਦਰਖਤ ਜ- ਜਿੰਨੇ ਵੀ ਪੈਦਾ ਹੁੰਦੇ ਆ, ਉਹਨਾਂ ਦਾ ਇਨਸਾਨੀ ਜ਼ਿੰਦਗੀ ਨਾਲ ਜਾਂ ਜਾਨਵਰਾਂ ਦੀ ਜ਼ਿੰਦਗੀ ਨਾਲ ਕੋਈ ਨਾ ਕੋਈ ਨਾਤਾ ਜ਼ਰੂਰ ਆ। ਜਾਂ ਉਹਦੇ ਬਿਮਾਰੀਆਂ ਦੇ ਵਿੱਚ ਕੰਮ ਆਉਂਦੇ ਆ ਜਾਂ ਉਹਦੇ ਖਾਣ ਦੇ ਕੰਮ ਆਉਂਦੇ ਆ। ਆਪਾਂ ਉਹਨਾਂ ਨਾਲ ਹੀ ਇਹ ਲੋਕਾਂ ਦਾ ਇਲਾਜ ਕਰਦੇ ਆ, ਕੁਦਰਤ ਨਾਲ ਹੀ ਜੋੜਦੇ ਆ। ਜੇ ਕੁਦਰਤ ਨਾਲ ਜੋੜਦੇ ਆ, ਕੁਦਰਤ ਦਾ ਹੀ ਬਣਾਈਆਂ ਹੋਈਆਂ ਚੀਜ਼ਾਂ ਹੀ ਖਵਾਉਂਦੇ ਆ, ਤਾਂ ਕੁਦਰਤ ਹੀ ਇਲਾਜ ਕਰਦੀ ਆ ਤੇ ਕੁਦਰਤ ਵਿੱਚ ਹੀ ਪਰਮਾਤਮਾ ਵਸਦਾ। ਇਸ ਲਈ ਆਪਾਂ ਕਹਿ ਸਕਦੇ ਹਾਂ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਇਲਾਜ ਹੁੰਦਾ। ਗੂਗਲ ਤੇ ਸਰਚ ਕਰੋ, ਪੂਰੇ ਵਰਲਡ ਦੇ ਵਿੱਚ ਇੰਨੇ ਮਰੀਜ਼ ਹਾਰਟ ਦੇ ਠੀਕ ਹੋਏ ਕਿਤੋਂ ਨਹੀਂ ਮਿਲਣੇ ਤੁਹਾਨੂੰ, ਨਾ ਐਲੋਪੈਥੀ 'ਚ, ਨਾ ਹੋਮੋਪੈਥੀ 'ਚ, ਨਾ ਆਯੁਰਵੈਦਿਕ। ਇਹਨੂੰ ਆਪਾਂ ਪਰਮਾਤਮਾ ਦੀ ਕਿਰਪਾ ਹੀ ਕਹਿ ਸਕਦੇ ਹਾਂ ਵੀ ਆਪਣੇ ਕੋਲੇ ਪਚਾਨਵੇਂ ਪਰਸੈਂਟ ਹਾਰਟ ਦਾ ਮਰੀਜ਼ ਠੀਕ ਹੁੰਦਾ।